ਲਓ ਜੀ, ਇਹ ਲੈ ਲਏ ਆਪਾਂ ਨੇ ਲੌਕੀਆਂ ਦੋ, ਕੱਚੀਆਂ ਕੱਚੀਆਂ ਨੇ, ਬਹੁਤ ਸੋਹਣੀਆਂ। ਤੇ ਆਪਾਂ ਬਣਾਉਣੇ ਅੱਜ ਕੀ, ਦਿਖਾਉਣੇ ਆ ਤੁਹਾਨੂੰ। ਪਹਿਲਾਂ ਇਹਨਾਂ ਨੂੰ ਧੋਵਾਂਗੇ ਸਮਾਰ ਕੇ, ਚੰਗੀ ਤਰ੍ਹਾਂ ਧੋ ਲਈਏ ਆਪਾਂ। ਲਓ ਜੀ, ਇਹਨਾਂ ਨੂੰ ਆਪਾਂ ਨੇ ਧੋ ਲਿਆ, ਸਮਾਰ ਲਿਆ, ਛਿੱਲ ਲਏ। ਛਿੱਲ ਕੇ ਹੁਣ ਆਪਾਂ ਕਰਦੇ ਹਾਂ ਕੱਦੂਕਸ। ਆਪਾਂ ਦਿਖਾਉਣੇ ਆ ਤੁਹਾਨੂੰ, ਮੈਂ ਧਰਦਾ ਫੋਨ, ਫੋਨ ਕਰਕੇ ਦਿਖਾਉਣੇ ਆ। ਲਓ ਜੀ, ਹੁਣ ਕੱਦੂਕਸ ਕਰ ਲਈਏ ਇਹਨੂੰ ਆਪਾਂ। ਲਓ ਜੀ, ਇੱਧਰ ਕਰ ਲਿਆ ਆਪਾਂ ਨੇ ਗਰਮ, ਕੜਾਹੀ ਕਰ ਲਈ ਆਪਾਂ ਨੇ ਗਰਮ, ਤੇ ਗਰਮ ਕਰਕੇ ਹੁਣ ਇਹਦੇ ਚ ਪਾਉਣੇ ਆਪਾਂ ਇਹ ਲੌਕੀ। ਇਹਨਾਂ ਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਹੁਣ ਇਹਨੂੰ ਹਿਲਾਉਣੇ ਜਾਂਦੇ ਆਪਾਂ, ਥੋੜ੍ਹਾ ਥੋੜ੍ਹਾ ਭੁੰਨਾਂਗੇ, ਇਹ 'ਚੋਂ ਪਾਣੀ ਨਿਕਲੂਗਾ ਥੋੜ੍ਹਾ ਜਿਹਾ।
ਘੁੰਮਦਾ ਨਾ ਰੱਖਣ ਨਾਲ, ਰੱਖਣ ਕਰਕੇ ਘੁੰਮਦਾ। ਆਪਾਂ ਤੁਹਾਨੂੰ ਦਿਖਾਉਣੇ ਨੇ, ਮੈਂ ਫਰਾਈ ਕਰ ਲਾਂ। ਤੇ ਲਓ ਜੀ, ਪਾਣੀ ਨਿਕਲਦਾ ਇਹਦੇ ਚੋਂ ਥੋੜ੍ਹਾ ਥੋੜ੍ਹਾ ਤਾਂ। ਤੇ ਫਰਾਈ ਕਰੀਏ ਇਹਨੂੰ, ਭੁੰਨ ਲਈਏ। ਤੇ ਲਓ ਜੀ, ਕਾਫੀ ਫਰਕ ਪੈ ਗਿਆ ਇਹਦਾ ਹੁਣ। ਹੁਣ ਪਾ ਲੈਂਦੇ ਹਾਂ ਇਹਦੇ 'ਚ ਨੂਣ ਥੋੜ੍ਹਾ ਜਿਹਾ ਇਹਦੇ ਵਿੱਚ। ਇੱਧਰ ਪਾ ਲੈਂਦੇ ਹਾਂ ਕਾਲੀ ਮਿਰਚ। ਕਾਲੀ ਮਿਰਚ ਪਾ ਕੇ ਇਹਨੂੰ ਮਿਲਾਉਂਦੇ ਹਾਂ, ਮਿਕਸ ਕਰਦੇ ਹਾਂ ਚੰਗੀ ਤਰ੍ਹਾਂ। ਤੇ ਲਓ ਜੀ, ਕਾਲਾ ਨੂਣ ਪਾ ਕੇ, ਤੇ ਚਾਹੇ ਕਾਲਾ ਪਾ ਲਓ, ਚਾਹੇ ਦੂਜਾ ਪਾ ਲਓ, ਕਾਲੀਆਂ ਮਿਰਚਾਂ ਪਾ ਲਈਆਂ। ਹੁਣ ਭੁੰਨ ਲਿਆ, ਹੁਣ ਥੱਲੇ ਲੱਗਣ ਲੱਗ ਗਿਆ ਇਹ। ਹੁਣ ਇਹਨੂੰ ਕਰ ਦਿੰਦੇ ਹਾਂ ਬੰਦ ਆਪਾਂ। ਇੰਨੇ ਘੁੰਮਦਾ ਇਹ ਲੋੜਾ ਇੱਕ ਤਾਂ, ਤੇ ਇਹਨੂੰ ਬੰਦ ਕਰਕੇ ਰੱਖ ਦਈਏ। ਇੰਨੇ ਠੰਡਾ ਹੋਣਾ, ਇੰਨੇ ਠੰਡਾ ਹੋਊਗਾ, ਫਿਰ ਦਿਖਾਉਣੇ ਆਪਾਂ ਤੁਹਾਨੂੰ। ਤੇ ਇੰਨੇ ਠੰਡਾ ਹੋ ਜਾਵੇ। ਕੱਟ ਲੈਂਦੇ ਹਾਂ ਪਿਆਜ਼, ਦੋ ਪਿਆਜ਼ ਕੱਟ ਲੈਂਦੇ ਹਾਂ ਤੇ ਇਹਨਾਂ ਨੂੰ ਕੱਟ ਕੇ ਛਿੱਲ ਲਈਏ, ਸਮਾਰ ਲਈ। ਲਓ ਜੀ, ਪਿਆਜ਼ ਕੱਦੂਕਸ ਕਰ ਲਏ ਆਪਾਂ ਨੇ। ਇਹ ਦੋ ਪਿਆਜ਼ ਲਏ ਸੀਗੇ, ਧੋ ਲਏ, ਸਮਾਰ ਲਏ, ਕੱਦੂਕਸ ਕਰ ਲਏ। ਇਹ ਵੀ ਪਾ ਲਈਏ ਹੁਣ ਵਿੱਚ ਆਪਾਂ, ਇਹਦੇ ਵਿੱਚ ਪਾ ਲੈਂਦੇ ਹਾਂ। ਹੁਣ ਇਹਨੂੰ ਰਲਾਉਂਦੇ ਹਾਂ, ਹੁਣ ਤੁਹਾਨੂੰ ਦਿਖਾਉਂਦੇ ਹਾਂ, ਵਿੱਚ ਰਲਾ ਕੇ ਮਿਕਸ ਕਰਦੇ ਹਾਂ। ਹੁਣ ਆਪਾਂ ਗ੍ਰਾਈਂਡਰ ਕਰ ਲਈਏ, ਰਲਾ ਲਈਏ ਥੋੜ੍ਹਾ ਜਿਹਾ, ਐਂ ਖਾਂਦਾ ਨਹੀਂ ਬੇਟਾ। ਘੋਲ ਲਈਏ। ਚਲੋ ਜੀ, ਬਣ ਗਿਆ ਵਧੀਆ। ਹੁਣ ਘੋਲ ਲਿਆ, ਬਣ ਗਿਆ। ਲਓ ਜੀ, ਘੁਲ ਗਿਆ ਸਮਾਰ ਕੇ। ਇਹਨੂੰ ਕੱਢ ਦਈਏ ਖੁਰਚਣੇ ਤੋਂ। ਹੁਣ ਕੱਢ ਦਈਏ ਆਪਾਂ, ਖੁਰਚਣੇ ਦੀ ਲੋੜ ਨਹੀਂ। ਹੁਣ ਇਹਦੇ ਵਿੱਚ ਪਾ ਲਈਏ, ਮਿਕਸ ਕਰ ਲਈਏ ਇਹਨੂੰ ਸਾਰਾ ਦਹੀਂ ਇਹਦੇ ਮਿਕਸ ਕਰ ਲਾਣੇ ਆਪਾਂ। ਠੰਡਾ ਕਰਕੇ ਪਾਉਣਾ, ਗਰਮ ਨਹੀਂ ਪਾਉਣਾ, ਗਰਮ ਕਰਕੇ ਤਾਂ ਫਿਰ ਫਟ ਜੂ। ਹੁਣ ਇਹਨੂੰ ਮਿਕਸ ਕਰ ਲਈਏ ਆਪਾਂ, ਰਲਾ ਲਈਏ ਚੰਗੀ ਤਰ੍ਹਾਂ। ਨੂਣ ਪਾ ਲਿਆ, ਕਾਲੀਆਂ ਮਿਰਚਾਂ ਪਾ ਲਈਆਂ ਤੇ ਇਹਨੂੰ ਮਿਕਸ ਕਰ ਲਈਏ। ਲਓ ਜੀ, ਮਿਕਸ ਕਰਕੇ ਦਿਖਾਉਣੇ ਆਪਾਂ ਤੁਹਾਨੂੰ, ਪਹਿਲਾਂ ਰੱਖਦਾ ਮੈਂ ਹੁਣ। ਲਓ ਜੀ, ਹੋ ਗਿਆ ਆਪਣਾ ਰਾਇਤਾ ਤਿਆਰ ਕੱਦੂ ਵਾਲਾ। ਦੇਖੋ, ਘੁਲ ਗਿਆ, ਸਵਾਰ ਗਿਆ, ਵਿੱਚ ਪਿਆਜ਼ ਪਾ ਲਿਆ, ਤੜਕਾ ਲਗਾ ਲਿਆ। ਇਹ ਦੇਖੋ, ਰਲ ਗਿਆ। ਤੇ ਹੁਣ ਟੇਸਟ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਲਓ ਜੀ, ਬਣ ਗਿਆ। ਦੇਖਣ ਨੂੰ ਵੀ ਬੜਾ ਸੋਹਣਾ ਲੱਗਦਾ, ਖਾਣ ਨੂੰ ਤਾਂ ਲੱਗਣਾ ਹੀ ਲੱਗਣਾ। ਤੇ ਇਹ ਦੇਖੋ, ਕਿੰਨਾ ਸੋਹਣਾ ਬਣ ਗਿਆ, ਹਰਾ ਹਰਾ ਵਿੱਚੇ ਚਿੱਟਾ ਚਿੱਟਾ ਕਿੰਨਾ ਸੋਹਣਾ ਲੱਗ ਰਿਹਾ। ਇਹ ਦੇਖੋ ਜੀ, ਤੇ ਆ ਜਾਓ ਜਿਹਨੇ ਖਾਣਾ ਭੈਣ ਮੇਰੀਏ, ਪਰਮ, ਚਰਨਜੀਤ, ਰਵਿੰਦਰ, ਲੱਖਾ ਵੀਰ ਤੇ ਮੇਵਾ ਵੀਰ, ਹੋਰ ਵੀ ਜਿਹੜੇ ਦੇਖਦੇ ਨੇ ਵੀਡੀਓ ਦੇਖਣਗੇ, ਆ ਜਾਓ। ਟੇਸਟੀ ਟੇਸਟੀ, ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਲਓ ਜੀ, ਹੁਣ ਇਹਨੂੰ ਪਾ ਕੇ ਫਰਿੱਜ 'ਚ ਰੱਖ ਦਈਏ, ਗੜਬੀ 'ਚ ਕੁਛ ਤਾਂ ਖੱਟਾ ਨਾ ਹੋ ਜਾਵੇ ਬਾਹਰ। ਗੜਬੀ 'ਚ ਪਾ ਕੇ ਫਰਿੱਜ 'ਚ ਲਾ ਦਨੇ ਆ, ਕੁਛ ਇਹ ਕੌਲੀਆਂ 'ਚ ਪਾ ਲਾਂਗੇ ਹੁਣ ਖਾਣ ਲਈ ਜਿਹੜੀਆਂ ਹੋਣਗੀਆਂ। ਤੇ ਇਹਦੇ ਵਿੱਚ ਬਾਹਰ ਖੱਟਾ ਹੋ ਜੂ ਨਾ, ਇਹਦੇ ਕਰਕੇ ਫਿਰ ਗਰਮੀ ਬਹੁਤ ਹੈ, ਕੌਲਿਆਂ ਭਾਂਡਿਆਂ 'ਚ ਕੱਢ ਲੈਂਦੇ ਹਾਂ। ਹੁਣ ਆਪਾਂ ਇਹਨੂੰ ਕੱਢ ਕੇ ਗੜਬੀ ਭਰ ਕੇ ਇੱਕ ਤਾਂ ਵਿੱਚ ਲਾ ਦੇਣੇ। ਇਹ ਲਓ ਜੀ, ਇਹ ਨਿਕਲ ਜੂ ਆਪਣੀਆਂ ਕੌਲੀਆਂ 'ਚ, ਦੋ ਕੌਲੀਆਂ 'ਚ ਨਿਕਲ ਜੂਗਾ, ਦੋ ਤਿੰਨ 'ਚ ਕੱਢ ਲੈਣੇ। ਪਹਿਲਾਂ ਮੈਂ ਪਾ ਲਿਆ ਸੀਗਾ ਕੌਲੀਆਂ 'ਚ, ਫਿਰ ਮੈਨੂੰ ਔੜ ਗਈ, ਮੈਂ ਕਿਹਾ ਆਹ ਕਰਦੀ ਹਾਂ, ਬਣਾਉਣੀ ਆ, ਫਿਰ ਮੈਂ ਵਿੱਚੇ ਰਲਾ ਲਿਆ। ਤੇ ਲਓ ਜੀ, ਕੱਢ ਕੇ ਕੌਲੀਆਂ 'ਚ ਇਹਨੂੰ ਸਾਫ਼ ਕਰ ਦਾਂਗੇ ਭਾਂਡੇ ਨੂੰ, ਇੱਥੋਂ ਰਸੋਈ ਸਾਫ਼ ਕਰ ਦਾਂਗੇ। ਕੱਢ ਲਾਂ ਪਹਿਲਾਂ ਕੌਲੀਆਂ 'ਚ, ਗੜਬੀ ਵਿੱਚ ਲਾ ਦੂੰਗੀ, ਉਹ ਨਾ ਹੋ ਜਾਵੇ, ਖੱਟੇ ਦਾ ਡਰ ਆ ਨਾ। ਇਹ ਦੂਜਾ ਰੱਖ ਲਿਆ ਬੇਟੇ ਲਈ, ਜੇ ਉਹਨੇ ਨਾ ਖਾਧਾ ਫਿਰ ਪੰਗਾ ਨਾ, ਜੇ ਨਾ ਖਾਧਾ ਖਾ ਲੂਗਾ, ਨਹੀਂ ਫਿਰ ਵਿੱਚ ਰਲਾ ਲਾਂਗੇ ਥੋੜ੍ਹਾ ਥੋੜ੍ਹਾ ਕਰਕੇ ਜੇ ਟੇਸਟੀ ਲੱਗਿਆ। ਤੇ ਉਹ ਕਈ ਵਾਰੀ ਖਾਂਦਾ ਨਹੀਂ ਹੈਗਾ ਨਾ। ਚਲੋ ਜੀ, ਕਰਤੀ ਸਾਫ਼, ਗੜਬੀ ਧਰਿਆ ਵਾ ਫਰਿੱਜ 'ਚ। ਹੁਣ ਇਹ ਸਮਾਨ ਭਾਂਡੇ ਰੱਖਾਂ, ਸਾਫ਼ ਕਰਾਂ। ਤੇ ਲੋ ਜੀ, ਦਹੀਂ ਰਾਇਤਾ ਬਣਿਆ ਆਪਣਾ ਬਹੁਤ ਵਧੀਆ ਟੇਸਟੀ, ਮੈਂ ਟੈਸਟ ਕਰਕੇ ਦੇਖ ਲਿਆ, ਵਧੀਆ। ਗੜਬੀ 'ਚ ਪਾ ਕੇ ਕੁਛ ਕੁਛ ਕੌਲੀਆਂ 'ਚ ਪਾ ਕੇ ਫਰਿੱਜ 'ਚ ਲਗਾ ਦੇਣੇ ਆ ਤੇ ਫਿਰ ਚੱਕ ਕੇ ਆਪਾਂ ਖਾ ਲੈਣਗੇ। ਜਦੋਂ ਆਉਣਗੇ, ਬੱਚਾ ਆਊਗਾ, ਬੇਟਾ ਆਊਗਾ, ਨਾਲੇ ਇਹ ਆਉਣਗੇ, ਉਦੋਂ ਇਹਨਾਂ ਨੂੰ ਪਾ ਕੇ ਦੇ ਦੂੰਗੀ। ਤੇ ਹੁਣ ਆਪਾਂ ਵਧੀਆ ਲਾ ਕੇ ਤੜਕਾ ਰੱਖ ਲਿਆ। ਚਲੋ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਆਪਾਂ, ਫੇਰ ਮਿਲਦੇ ਹਾਂ, ਕੰਮ ਕਰ ਲਈਏ। ਕਾਰ ਪਾ ਕੇ ਰੱਖਦਾ, ਫਿਰ ਮਾਂਜ ਦੂੰ ਇਹਨੂੰ ਤੇ ਗੜਬੀ ਨੂੰ, ਭਾਂਡਿਆਂ ਨੂੰ ਮਾਂਜ ਕੇ ਰੱਖ ਦੂੰ, ਸਾਫ਼ ਕਰ ਦੂੰ ਫਰਿੱਜ 'ਚ ਲਾ ਕੇ। ਤੇ ਕਈ ਵਾਰੀ ਹਲਦੀ ਵੀ ਪਾ ਲੈਂਦੇ ਹਾਂ, ਹਲਦੀ ਮੈਂ ਪਾਈ ਨਹੀਂ, ਫਿਰ ਬੇਟੇ ਕਰਕੇ ਕਈ ਵਾਰੀ ਖਾਂਦਾ ਨਹੀਂ ਨਾ ਉਹ, ਪੁੱਛੇ ਬਿਨਾਂ ਨਹੀਂ ਪਾਉਂਦੀ। ਹੁਣ ਮੈਨੂੰ ਉਹਦੇ ਬਾਅਦ ਜੋਗਾ ਕੌਲੀ 'ਚ ਅੱਡ ਰੱਖ ਲਿਆ। ਵੈਸੇ ਐ ਨਹੀਂ ਪਤਾ ਕਹਿ ਦੇ ਵੀ ਮੈਂ ਖਾਂਦਾ ਨਹੀਂ, ਮੈਨੂੰ ਵਧੀਆ ਨਹੀਂ ਲੱਗਦਾ। ਇਹ ਵੀ ਪੰਗਾ ਪੈ ਜਾਂਦਾ ਇੱਕ ਜਵਾਕਾਂ ਦਾ, ਇੱਕ ਖਾਂਦਾ ਇੱਕ ਖਾਂਦਾ ਨਹੀਂ, ਇਹ ਵੀ ਬਹੁਤ ਪੰਗਾ ਪੈ ਜਾਂਦਾ। ਤੇ ਲੋ ਜੀ, ਸਾਰਾ ਪਾ ਦਾਂ, ਕੱਢ ਦਾਂ, ਭਾਂਡੇ ਸਾਫ਼ ਕਰ ਦੂੰਗੀ ਇੱਥੋਂ ਮੈਂ, ਪਾ ਕੇ ਰੱਖਦਾ। ਤੇ ਲੋ ਜੀ, ਹੋ ਗਿਆ ਸਮਾਨ ਆਪਣਾ ਤਿਆਰ। ਤੇ ਇਹ ਬਣਾ ਕੇ ਰੱਖਾਂ। ਤੇ ਇਹ ਕੌਲੀ ਰੱਖ ਲਈ ਅੱਡ ਮੈਂ, ਤੇ ਜੇ ਖਾਣਾ ਹੋਊ ਖਾ ਲੂਗਾ, ਨਹੀਂ ਫਿਰ ਇਹ ਖਾ ਲੂਗਾ, ਜੇ ਨਾ ਖਾਧਾ ਨਾ, ਤੇ ਇਹਦੇ ਕਰਕੇ ਫਿਰ ਮੈਂ ਰੱਖ ਲਿਆ।